ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਹੋਂਦ ਔਰ ਤੁਸੀਂ ਸਾਡੇ ਨਾਲ ਬਜ਼ੁਰਗ ਦੇਖ ਰਹੇ ਹੋ। ਅਸੀਂ ਇਹਨਾਂ ਨਾਲ ਜ਼ਰੂਰ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਇਹਨਾਂ ਨੇ ਸਾਡੇ ਤੱਕ ਆਪਣਾ ਸੁਨੇਹਾ ਪਹੁੰਚਾਉਣਾ ਹੈ ਔਰ ਇਸ ਸੁਨੇਹੇ ਨੂੰ ਅਸੀਂ ਹਰ, ਮੈਨੂੰ ਲੱਗਦਾ ਸੋਸ਼ਲ ਮੀਡੀਆ ਪਲੇਟਫਾਰਮ ਜਿਹੜਾ ਇਹਦਾ ਅਸਲ ਮਕਸਦ ਹੈ, ਅਸੀਂ ਉਹ ਜ਼ਰੂਰ ਨਿਭਾਈਏ ਕਿ ਜਦੋਂ ਕੋਈ ਚੰਗੀ ਚੀਜ਼ ਹੁੰਦੀ ਹੈ, ਉਹਨੂੰ ਜ਼ਰੂਰ ਅਸੀਂ ਫਾਰਵਰਡ ਕਰੀਏ ਤਾਂ ਕਿ ਸਾਡਾ ਸ਼ੇਅਰ ਕਰਨਾ ਕਿਸੇ ਦੇ ਭਲਾਈ ਦਾ ਕਾਰਨ ਬਣ ਸਕੇ। ਤੇ ਸਾਡੇ ਨਾਲ ਤੁਸੀਂ ਗਾਂਧੀ ਨਗਰ ਹਸਪੀਟਲ ਦੇ ਡਾਕਟਰਸ ਦੇਖ ਸਕਦੇ ਹੋ, ਸੀਨੀਅਰ ਡਾਕਟਰਸ ਖੜੇ ਹਨ। ਸਾਡੇ ਨਾਲ ਵੀਰ ਜਸਵਿੰਦਰ ਸਿੰਘ ਜੀ ਖੜੇ ਹਨ, ਸਾਡੇ ਨਾਲ ਵੀਰ ਪ੍ਰਫੁੱਲਤ ਸਿੰਘ ਜੀ ਖੜੇ ਹਨ, ਸਾਡੇ ਨਾਲ ਵੀਰ ਜੀ ਖੜੇ ਹਨ, ਵੀਰ ਸੁਰਜੀਤ ਸਿੰਘ ਜੀ, ਸਕੱਤਰ ਡੀਜੀਪੀਸੀ Jammu. ਤੇ ਜ਼ਰੂਰ ਤੁਸੀਂ ਸੋਚ ਰਹੇ ਹੋਵੋਗੇ ਅੱਜ ਦਾ ਵਿਸ਼ਾ ਕੀ ਹੈ, ਅਸੀਂ ਕਿਉਂ ਇਹਨਾਂ ਨੂੰ ਸਾਹਮਣੇ ਲੈ ਕੇ ਆਏ ਹਾਂ। ਤੇ ਮੈਂ ਚਾਹੁੰਦਾ ਡਾਕਟਰ ਸਾਹਿਬ ਨਾਲ ਜ਼ਰੂਰ ਅਸੀਂ ਗੱਲ ਕਰਾਂਗੇ ਤੇ ਵੀਰ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਯਾਦ ਕੀਤਾ, ਪ੍ਰਫੁੱਲਤ ਸਿੰਘ ਜੀ, ਕਿ ਅੱਜ ਕੀ ਕਾਰਨ ਰਿਹਾ ਕਿ ਅਸੀਂ ਵੀਰ ਜੀ ਨੂੰ ਸਾਹਮਣੇ ਲੈ ਕੇ ਆਏ ਹਾਂ ਔਰ ਕੀ ਸੁਨੇਹਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਸੰਗਤ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਵਿਸ਼ਾ ਸੀ, ਸਰਦਾਰ Manmohan Singh Ji, ਜੋ ਕਿ ਸਾਡੇ ਇੱਥੇ ਚੱਠੇ ਦੇ ਨਿਵਾਸੀ ਹਨ। ਕੁਝ ਦੇਰ ਪਹਿਲੇ ਇਹਨਾਂ ਨੂੰ ਕੁਝ ਪ੍ਰੋਬਲਮ ਆਈ ਤੇ ਇਹਨਾਂ ਨੇ ਆਊਟਸਾਈਡ ਸਟੇਟ ਜਾ ਕੇ, ਪੰਜਾਬ ਜਾ ਕੇ ਆਪਰੇਸ਼ਨ ਕਰਵਾਇਆ, ਨੀ ਰਿਪਲੇਸਮੈਂਟ ਕਰਵਾਈ ਔਰ ਉਸ ਤੋਂ ਬਾਅਦ ਇਹ 2 ਸਾਲ ਬਹੁਤ ਤਕਲੀਫ ਹੀ ਸਨ। ਇਹਨਾਂ ਦੀ ਇਨਫੈਕਸ਼ਨ ਹੋ ਗਈ ਔਰ ਪੰਜਾਬ ਇਹਨਾਂ ਨੇ ਬੜੇ ਚੱਕਰ ਲਗਾਏ। ਇਹਨਾਂ ਨੇ ਕਿਹਾ ਕਿ ਮੈਂ ਜੋ ਵੀ ਮੇਰੇ ਕੋਲ ਪੂੰਜੀ ਸੀ, ਉਹ ਸਾਰਾ ਖਰਚਾ ਕਰਕੇ ਲਾਸਟ ਇਹ ਸਰਦਾਰ ਪ੍ਰਫੁੱਲਤ ਸਿੰਘ ਜੀ ਦੇ ਥਰੂ ਇੱਥੇ ਸਾਡੇ ਗਾਂਧੀ ਹਸਪਤਾਲ ਵਿੱਚ ਆਏ, ਜਿੱਥੇ ਸਾਡੇ ਡਾਕਟਰ kanav Padha, ਜਿਹੜੇ ਕਿ ਜੁਆਇੰਟ ਸਪੈਸ਼ਲਿਸਟ ਹਨ, ਰਿਪਲੇਸਮੈਂਟ ਸਰਜਰੀ ਦੇ ਸਪੈਸ਼ਲਿਸਟ ਹਨ, ਆਰਥੋਪੈਡਿਕਸ, ਉਹਨਾਂ ਨਾਲ ਜਿਸਲੇ ਅਸੀਂ ਪੇਸ਼ੈਂਟ ਨੂੰ ਕੰਸਲਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਨਫੈਕਸ਼ਨ ਬੜੀ ਫੈਲ ਚੁੱਕੀ ਹੈ, ਅਸੀਂ ਕੋਸ਼ਿਸ਼ ਪੂਰੀ ਕਰਾਂਗੇ, ਕਿਉਂਕਿ ਉੱਥੇ ਪੰਜਾਬ ਵਿੱਚ ਇਹ ਗੱਲ ਹਸਪੀਟਲ ਕਹੀ ਸੀ ਕਿ ਤੁਸੀਂ ਆਪਣਾ ਜਿਹੜੀ ਹੈ ਇਸ ਨੂੰ ਐਂਪੂਟੇਟ ਕਰਵਾ ਲਓ, ਆਪਣੀ ਜਿਹੜੀ ਹੈ ਇਸ ਨੂੰ ਕਟਵਾ ਲਓ। ਡਾਕਟਰ ਸਾਹਿਬ ਨੇ ਕਿਹਾ ਕਿ ਮੈਂ ਕੋਸ਼ਿਸ਼ ਕਰਾਂਗਾ ਪੂਰੀ, ਬਾਕੀ ਅੱਗੇ ਪ੍ਰਮਾਤਮਾ ਦੀ ਮਰਜ਼ੀ ਹੈ। ਲੇਕਿਨ ਮੈਂ ਇਸ ਟੀਮ ਦਾ ਇੱਕ ਮੈਂਬਰ ਹੁੰਦਿਆਂ ਡਾਕਟਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਔਰ ਇਸ ਤਰ੍ਹਾਂ ਸਮਝਿਆ ਕਿ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਅਸੀਂ ਇਹਨਾਂ ਨਾਲ ਟਰੀਟ ਕੀਤਾ। ਔਰ ਲੇਕਿਨ ਅੱਜ ਰੰਗ ਲਾਇਆ ਕਿ ਇਹਨਾਂ ਦੀ ਜਿਹੜੀ ਉਹ ਜਿਹੜਾ ਉਹਨਾਂ ਕਿਹਾ ਸੀ ਕਿ ਇਸ ਨੂੰ ਕੱਟਣਾ ਹੈ, ਉਹ ਅੱਜ ਇਸ ਦਾ ਇਹਨਾਂ ਦਾ ਜਿਹੜਾ ਆਪਣੇ ਉਸੇ ਨੈਚੁਰਲ ਜਿਹੜੀ ਇਹਨਾਂ ਦਾ ਫੁੱਟ ਦੇ ਵਿੱਚ ਚੱਲ ਰਹੇ ਨੇ। ਔਰ ਇਹ ਇਹਨਾਂ ਦਾ ਸੀ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਤਾਂ ਕਿ ਕਾਫੀ ਲੋਕ ਜਿਹੜੇ ਹਨ, ਇੱਥੋਂ ਜਾ ਕੇ ਆਊਟ ਆਫ ਸਟੇਟ ਜਾ ਕੇ ਸਰਜਰੀ ਕਰਵਾਉਂਦੇ ਹਨ, ਬਹੁਤ ਪੈਸਾ ਵੀ ਕਰਦੇ ਹਨ, ਲੇਕਿਨ ਗਾਂਧੀ ਨਗਰ ਹਸਪਤਾਲ ਦੇ ਵਿੱਚ ਡਾਕਟਰ kanav Padha ਔਰ ਜਿਹੜੇ ਸਾਡੇ ਮੈਡੀਕਲ ਸੁਪਰਡੈਂਟ ਹਨ ਡਾਕਟਰ ਹਮੀਦ ਜ਼ਰਗਰ, ਉਹਨਾਂ ਦੀ ਸੁਪਰਵਿਜ਼ਨ ਵਿੱਚ ਅਸੀਂ ਇਹ ਜਿਹੜਾ ਇੱਥੇ ਟਰੀਟਮੈਂਟ ਫ੍ਰੀ ਆਫ ਕਾਸਟ, ਜਿਹੜੇ ਲੱਖਾਂ ਰੁਪਏ ਜਾ ਕੇ ਲੋਕੀ ਬਾਹਰ ਲਗਾਉਂਦੇ ਆ, ਅਸੀਂ ਫ੍ਰੀ ਆਫ ਕਾਸਟ ਇੱਥੇ ਕਰਦੇ ਹਾਂ। ਔਰ ਰਿਪਲੇਸਮੈਂਟ ਜਿਹੜੇ ਅੱਜ ਤੱਕ ਡਾਕਟਰ ਸਾਹਿਬ ਨੇ ਤਕਰੀਬਨ 100 ਦੇ ਕਰੀਬ ਰਿਪਲੇਸਮੈਂਟ ਕੀਤੇ ਨੇ ਫ੍ਰੀ ਆਫ ਕਾਸਟ। ਔਰ ਪੇਸ਼ੈਂਟ ਜਿਹੜੇ ਕਿਸੇ ਕੰਪਲੀਕੇਸੀ ਦੇ ਬਗੈਰ ਜਿਹੜੀ ਇਸ ਲਈ ਤੱਕ ਉਹ ਚੱਲ ਰਿਹਾ। ਅਸੀਂ ਸੁਨੇਹਾ ਦਿੰਦੇ ਹਾਂ ਕਿ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਲੋਕੀ ਇਹ ਬੈਨੀਫਿਟ ਲੈ ਸਕਦੇ ਹਾਂ। ਜੋ ਗਵਰਨਮੈਂਟ ਦੀ ਸਕੀਮ ਹੈ ਆਯੁਸ਼ਮਾਨ, ਉਸ ਦਾ ਭਰਪੂਰ ਜਿਹੜਾ ਹੈ ਉਹ ਗਵਰਨਮੈਂਟ ਹਸਪਤਾਲ ਵਿੱਚ ਆ ਕੇ ਫਾਇਦਾ ਲੈ ਸਕਦੇ ਹਨ।
ਤੇ ਇਹ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਹੋਇਆ, ਆਯੁਸ਼ਮਾਨ ਚ ਫਾਲ ਕਰਦਾ ਸੀ?
ਇਹ ਜਿਹੜਾ ਟ੍ਰੀਟਮੈਂਟ ਹੈ, ਇਹ ਬਿਲਕੁਲ ਆਯੁਸ਼ਮਾਨ ਕਾਰਡ ਤੇ ਸੀ। ਇਹਨਾਂ ਦਾ ਅਸੀਂ ਬਿਲਕੁਲ ਕੋਈ ਵੀ ਇੱਕ ਪੈਸਾ ਇੱਥੇ ਖਰਚ ਨਹੀਂ ਹੋਣ ਦਿੱਤਾ। ਪੂਰਾ ਜਿਹੜਾ ਤਕਰੀਬਨ ਸਾਰਾ ਵੀ ਜਿਹੜਾ ਖਰਚਾ ਸੀ, ਜਿਹਦੇ ਵਿੱਚ ਉਹਨਾਂ ਦੀ ਕੁਝ ਇਕਵਿਪਮੈਂਟ ਔਰ ਕੁਝ ਜਿਹੜੇ ਇੰਪਲਾਂਟ ਵਗੈਰਾ ਦੀ ਜ਼ਰੂਰਤ ਸੀ, ਉਹ ਸਭ ਜਿਹੜੇ ਹਨ ਉਹ ਹਸਪੀਟਲ ਦੇ ਇਸੇ ਸਕੀਮ ਦੇ ਤਹਿਤ ਜਿਹੜੀ ਇਹ ਕੀਤੀ ਹੈ। ਇਹਨਾਂ ਦਾ ਕੋਈ ਇਹਦੇ ਵਿੱਚ ਖਰਚਾ ਨਹੀਂ ਹੋਇਆ।
ਪਰ ਦਿੱਕਤ ਇਹ ਸੀਗੀ ਨਾ ਕਿ ਅਸੀਂ ਜਦੋਂ ਮਾਇਆ ਤੌਰ ਤੇ ਅਸੀਂ ਜਦੋਂ ਬਾਹਰ ਜਾਂਦੇ ਹਾਂ, ਉਹ ਸਾਨੂੰ ਪ੍ਰਬੰਧ ਕਰਨਾ ਪੈਂਦਾ ਹੈ, ਖਰਚੇ ਹੁੰਦੇ ਨੇ ਜਦੋਂ ਚਾਰ ਚਾਰ ਪਰਿਵਾਰ ਦੇ ਲੋਕ ਨਾਲ ਜਾਂਦੇ ਹਨ। ਤੇ ਮੈਨੂੰ ਲੱਗਦਾ ਕਿ ਸ਼ਾਇਦ ਅਗਰ ਇਹਨਾਂ ਨਾਲ ਇਹ ਚੀਜ਼ ਤੁਸੀਂ ਜੋ ਦੱਸਿਆ ਕਿ ਬਹੁਤ ਸੋਹਣਾ ਟ੍ਰੀਟਮੈਂਟ ਹੋਇਆ ਹੈ ਔਰ ਇਹ ਵੀ ਸੈਟੀਸਫਾਈਡ ਹੋਏ ਨੇ ਕਿ ਮੇਰਾ ਇੱਥੇ ਵਧੀਆ ਟ੍ਰੀਟਮੈਂਟ ਹੋਇਆ ਹੈ, ਤੇ ਅਸੀਂ ਵੀ ਜ਼ਰੂਰ ਆ ਕੇ ਇਹ ਸੇਵਾਵਾਂ ਦਾ ਲਾਭ ਲਈਏ, ਤਾਂ ਕਿ ਅਗਰ ਤੁਸੀਂ ਦੱਸਿਆ ਕਿ ਆਯੁਸ਼ਮਾਨ 'ਚ ਇਹ ਫਾਲ ਕਰਦੇ ਸੀ ਤੇ ਤੁਸੀਂ ਉਹਦੇ ਤਹਿਤ ਇਹਨਾਂ ਦਾ ਟ੍ਰੀਟਮੈਂਟ ਕੀਤਾ ਹੈ। ਤੇ ਧੰਨਵਾਦ ਕਰਦੇ ਹਾਂ ਆਪ ਜੀ ਦਾ, ਤੁਸੀਂ ਸੁਨੇਹਾ ਸਾਂਝਾ ਕੀਤਾ। ਡਾਕਟਰ ਸਾਹਿਬ, ਅਸੀਂ ਤੁਹਾਡੇ ਤੋਂ ਵੀ ਦੋ ਸ਼ਬਦ ਜ਼ਰੂਰ ਲਵਾਂਗੇ। ਤੁਸੀਂ ਜ਼ਰੂਰ ਦੱਸੋ, ਕਿਉਂਕਿ ਤੁਹਾਡਾ ਆ ਕੇ ਕਹਿਣਾ ਤੇ ਸਮਾਜ ਤੱਕ ਇਹ ਸੁਨੇਹਾ ਪਹੁੰਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈਆਂ ਦੇ ਮਨ 'ਚ ਇਹ ਹੁੰਦਾ ਕਿ ਅਸੀਂ ਜਾਵਾਂਗੇ, ਸਾਨੂੰ ਫਾਰਮੈਲਿਟੀਜ਼ ਬਹੁਤ ਹੋਣਗੀਆਂ, ਆਯੁਸ਼ਮਾਨ ਹੋ ਸਕਦਾ ਨਹੀਂ ਸਾਡਾ ਉੱਥੇ ਕੰਮ ਕਰੇ, ਜੋ ਅਸੀਂ ਜੋ ਸੁਣਦੇ ਹਾਂ। ਤੁਸੀਂ ਜ਼ਰੂਰ ਇੱਕ ਵਾਰ ਜੋ ਤੁਹਾਨੂੰ ਸੰਗਤ ਸੁਣ ਰਹੀ ਹੈ, ਤੁਹਾਨੂੰ ਲੋਕ ਸੁਣ ਰਹੇ ਹਨ, ਉਹਨਾਂ ਨੂੰ ਆਪਣੇ ਵੱਲੋਂ ਇੱਕ ਸੁਨੇਹਾ ਜ਼ਰੂਰ ਸਾਂਝਾ ਕਰੋ। ਤੁਸੀਂ ਆਓ, ਫਰੈਂਡਲੀ ਸਾਡੇ ਨਾਲ ਗੱਲ ਕਰੋ, ਅਸੀਂ ਤੁਹਾਡੀ ਸੇਵਾਵਾਂ 'ਚ ਖੜੇ ਹਾਂ। ਅਗਰ ਕਿਤੇ ਤੁਹਾਨੂੰ ਦਿੱਕਤ ਹੁੰਦੀ ਹੈ, ਉਹ ਵੀ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰੋ।
ਹਾਂਜੀ, ਜਿਸ ਤਰ੍ਹਾਂ ਇਹ ਬਰੀਫ ਹਿਸਟਰੀ ਜਸਵਿੰਦਰ ਜੀ ਨੇ ਦੇ ਦਿੱਤੀ ਹੈ ਕਿ ਇਸ ਪੇਸ਼ੈਂਟ ਦੀ ਨੀ ਰਿਪਲੇਸਮੈਂਟ ਹੋਈ ਸੀ, ਜੋ ਕਿ ਇੱਕ ਬੜਾ ਕਾਮਨ ਤੇ ਆਮ ਪ੍ਰੋਸੀਜਰ ਹੈ। ਹਰ ਕੋਈ ਕਰਾਉਣਾ ਚਾਹੁੰਦਾ ਹੈ ਕਿ ਘੁਟਨੇ ਹੁਣ ਉਮਰ ਦੇ ਹਿਸਾਬ ਨਾਲ ਘਸ ਜਾਂਦੇ ਨੇ ਤੇ ਉਹਦਾ ਇਲਾਜ ਕਰਾਏ, ਪਰ ਅਨਫੋਰਚੂਨੇਟਲੀ ਕੁਝ ਪਰਸੈਂਟੇਜ ਐਸੀ ਹੁੰਦੀ ਹੈ ਪੇਸ਼ੈਂਟਸ ਦੀ ਜਿਹਨੂੰ ਇਨਫੈਕਸ਼ਨ ਹੋ ਜਾਂਦੀ ਹੈ। ਪਰ ਇਹਦੇ ਨਾਲ ਵੀ ਇਸ ਤਰ੍ਹਾਂ ਕੇ ਹੋਇਆ ਤੇ ਫਿਰ ਜੋ ਮਤਲਬ 1-1.5 ਸਾਲ ਇਹਦਾ ਉੱਥੇ ਟ੍ਰੀਟਮੈਂਟ ਚੱਲਦਾ ਰਿਹਾ, ਇਨਫੈਕਸ਼ਨ ਦੀ ਐਂਟੀਬਾਇਓਟਿਕਸ ਵਗੈਰਾ ਚੱਲਦੀ ਰਹੀ, ਤੇ ਜਿੱਲੇ ਮੇਰੇ ਕੋਲ ਪੁੱਜੇ ਤੇ ਇਨਫੈਕਸ਼ਨ ਇਹਦੀ ਬਹੁਤ ਜ਼ਿਆਦਾ ਫਲਮੀਨੈਂਟ ਹੋ ਗਈ ਸੀ। ਤੇ ਫਿਰ ਮੈਂ ਇਹਦੇ ਨਾਲ ਡਿਸਕਸ਼ਨ ਕੀਤੀ ਕਿ ਜਿੰਨੀ ਦੇਰ ਤੱਕ ਇਹ ਫਾਰਨ ਇੰਪਲਾਂਟ ਜਿਹੜਾ ਅੰਦਰ ਪਿਆ ਹੁੰਦਾ ਹੈ, ਜਿੰਨੀ ਦੇਰ ਤੱਕ ਇਹ ਨਿਕਲੇਗਾ ਨਹੀਂ ਤੇ ਇਨਫੈਕਸ਼ਨ ਜਿਹੜੀ ਹੈ ਖਤਮ ਨਹੀਂ ਹੋ ਸਕਦੀ। ਪੇਸ਼ੈਂਟ ਨਾਲ ਫੁੱਲ ਡਿਸਕਸ਼ਨ ਹੋਈ, ਇੱਕ ਸਰਜਰੀ ਹੋਈ। ਪਹਿਲੇ ਜਿਹੜਾ ਫਾਰਨ ਇੰਪਲਾਂਟ ਕੱਢਿਆ ਤੇ ਉਹਦੀ ਜਗ੍ਹਾ ਫਿਰ ਜਿਹੜੀ ਸਪੇਸ ਭਰਨ ਵਾਸਤੇ ਐਂਟੀਬਾਇਓਟਿਕ ਵਾਲਾ ਬੋਨ ਦਾ ਸੀਮੈਂਟ ਹੁੰਦਾ ਜਿਹੜਾ ਅੰਦਰ ਭਰ ਦਿੰਦੇ ਨੇ, ਆਸਤਾ ਆਸਤਾ ਉਹ ਐਂਟੀਬਾਇਓਟਿਕ ਉੱਥੇ ਕੇ ਛੱਡਦੇ ਰਹਿੰਦਾ। ਇੱਕ ਸਰਜਰੀ ਹੋਈ, ਪਰ ਅਨਫੋਰਚੂਨੇਟਲੀ ਉਸ ਆਪਰੇਸ਼ਨ ਦੇ ਬਾਅਦ ਵੀ ਫੁੱਲ ਇਨਫੈਕਸ਼ਨ ਗਈ ਨਹੀਂ, ਥੋੜੀ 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 ਪਸ ਆਉਂਦੀ ਰਹੀ। ਫਿਰ ਇੱਕ ਸੈਕੰਡ ਸਰਜਰੀ ਦੁਬਾਰਾ ਹੋਈ, ਜਿਹਦੇ ਵਿੱਚ ਅਸੀਂ ਦੁਬਾਰਾ ਐਂਟੀਬਾਇਓਟਿਕ ਪੁਰਾਣੇ ਵਾਲਾ ਕੱਢਿਆ, ਸੀਮੈਂਟ ਤੇ ਦੁਬਾਰਾ ਕੀਤਾ। ਸਾਡਾ ਪਲਾਨ ਸੀ ਕਿ ਇਹਦੀ ਰਿਵੀਜ਼ਨ ਨੀ ਰਿਪਲੇਸਮੈਂਟ ਕਰਕੇ ਜਿੱਲੇ ਫੁੱਲ ਜਿਹੜੀ ਆਪਣੀ ਇਨਫੈਕਸ਼ਨ ਖਤਮ ਹੋ ਜਾਏਗੀ ਤੇ ਦੁਬਾਰਾ ਅਸੀਂ ਇੱਕ ਨੀ ਰਿਪਲੇਸਮੈਂਟ ਕੇ ਕਰਾਂਗੇ ਇਹਦੀ। ਬਟ ਅਨਫੋਰਚੂਨੇਟਲੀ ਦੋ ਸਰਜਰੀ ਕਰਨੇ ਦੇ ਬਾਅਦ ਵੀ ਮੈਨੂੰ ਫੁੱਲੀ ਸੈਟੀਸਫੈਕਸ਼ਨ ਨਹੀਂ ਹੋਈ, ਕਿਉਂਕਿ ਅਗਰ ਤੀਸਰੀ ਵਾਰ ਇਹਦੀ ਨੀ ਰਿਪਲੇਸਮੈਂਟ ਕਰ ਦਿੱਤੇ, ਵਾਪਸ ਉਹ ਕੰਡੀਸ਼ਨ ਪੁੱਜ ਜਾਣੀ ਸੀ।
ਮੀਨ ਟਾਈਮ ਇਹ ਬਾਹਰੋਂ ਵੀ ਸਲਾਹ ਲੈਂਦੇ ਰਹੇ, ਸਾਡੇ ਕੋਲ ਵੀ, ਇਹ ਵੀ ਬੜੇ ਹਤਾਸ਼ ਨਿਰਾਸ਼ ਹੋ ਗਏ ਸੀ, ਜਿੰਨੀ ਵੀ ਪੂੰਜੀ ਜਮ੍ਹਾਂ ਹੁੰਦੀ ਹੈ ਉਹ ਇਸ ਵਿੱਚ ਖਰਚ ਹੋ ਜਾਂਦੀ ਹੈ। ਐ ਨਹੀਂ ਉਹ ਸਾਡੇ ਹਸਪੀਟਲ ਜਿਹੜੇ ਸਰਜਰੀ, ਮਤਲਬ ਸਰਜਰੀਜ਼ ਹੋ ਰਹੀ थी, ਉਹ ਫ੍ਰੀ ਆਫ ਕਾਸਟ ਆਯੁਸ਼ਮਾਨ ਚ ਹੋ ਰਹੀ थी। ਫਿਰ ਪੇਸ਼ੈਂਟ ਨਾਲ ਡਿਸਕਸ ਹੋਇਆ ਕਿ ਹੁਣ ਦੇਖੋ, ਇਹ ਇਨਫੈਕਸ਼ਨ ਜਿਹੜੀ ਹੈ ਬੜੀ ਸੀਵੀਅਰ ਹੈ, ਹੱਡੀ ਤੱਕ ਪੁੱਜ ਗਈ ਹੈ, ਇਹ ਤੇ ਪਸ ਆਉਂਦੀ ਰਹਿਣੀ ਹੈ, ਤੇ ਦੋ ਆਪਸ਼ਨਸ ਨੇ, ਜਾਂ ਤੇ ਅਸੀਂ ਇਹਦੀ ਨੀ ਦੀ ਜਿਹੜੀ ਐਂਪੂਟੇਸ਼ਨ ਕਰ ਸਕਨੇ ਹਾਂ, ਦੂਸਰਾ ਹੈ ਕਿ ਇੱਕ ਪ੍ਰੋਸੀਜਰ ਹੁੰਦਾ ਜਿਹੜਾ ਹੈ ਕੀਤਾ ਇਹਦੇ ਉੱਪਰ ਕਿ ਨੀ ਆਰਥਰੋਡਿਸਿਸ, ਮਤਲਬ ਕਿ ਦੋ ਹੱਡੀਆਂ ਜਿਹੜੀ ਉੱਪਰ ਤੇ ਥੱਲੇ ਵਾਲੀ ਲੱਤ ਹੈ ਉਹਨੂੰ ਮੇਲਦੇ ਨੇ ਤੇ ਵਿੱਚ ਜਿਹੜੀ plate, bone graft, antibiotic, bone cement ਵਗੈਰਾ ਭਰਦੇ ਨੇ ਉਹਦੇ ਉਹ ਮਤਲਬ ਉਹ ਚਾਂਸ ਲੈਣੇ ਵਾਲੀ ਗੱਲ ਸੀ। ਉਹਦੇ ਬਾਵਜੂਦ ਵੀ ਜਿਹੜੀ ਇਨਫੈਕਸ਼ਨ ਹੋ ਸਕਦੀ ਸੀ। ਬੜਾ ਕੰਪਲੈਕਸ ਤੇ ਕੰਪਲਿਕੇਟਿਡ ਪ੍ਰੋਸੀਜਰ ਹੈ, ਕਿਉਂਕਿ ਇੰਨੀ ਮਲਟੀਪਲ ਸਰਜਰੀ ਕਰਨੇ ਦੇ ਬਾਅਦ ਜਿਹੜੀ ਓਰੀਜਨਲ ਬੋਨ ਸਟਾਕ ਉਹ ਜ਼ਿਆਦਾ ਰਿਹਾ ਨਹੀਂ ਸੀ, ਅੱਗੇ ਪਿੱਛੇ ਦੇ ਸਾਫਟ ਟਿਸ਼ੂ, ਮਸਲ ਜਿਹੜੇ ਹੁੰਦੇ ਨੇ ਉਹ ਵੀ ਬੜੇ ਕਮਜ਼ੋਰ, ਵੀਕ ਪੈ ਗਏ ਸੀ। ਕ੍ਰੋਨਿਕ ਇਨਫੈਕਸ਼ਨ ਸੀ 1.5 ਸਾਲ।
ਫੈਕਟਰ ਹੋ ਗਿਆ।
ਏਜ ਵੀ ਡੈਫੀਨੇਟਲੀ ਇੱਕ ਫੈਕਟਰ ਸੀ, ਬੰਦਾ ਹਿੰਮਤ ਵੀ ਹਾਰ ਜਾਂਦਾ ਹੈ। ਅਸੀਂ ਵੀ 1.5 ਸਾਲ ਦੇ ਲੱਗੇ ਸੀ ਕਰਦੇ, ਬਟ ਇਹਦੇ ਵਾਸਤੇ ਉਹ ਫਾਰਚੂਨੇਟਲੀ ਕਾਫੀ ਅੱਛਾ ਰਿਹਾ, ਕਿਉਂਕਿ ਹਾਂ ਇਹ ਸਰਜਰੀ ਕੀਤੇ ਮੇਰੇ ਖਿਆਲ ਚ ਆਲਮੋਸਟ ਕੋਈ 5 ਟੂ 6 ਮੰਥਸ ਹੋ ਗਏ ਨੇ ਤੇ ਉਸ ਸਰਜਰੀ ਦੇ ਬਾਅਦ ਇਨਫੈਕਸ਼ਨ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਮਲਟੀਪਲ ਪਲੇਟਸ ਪਈਆਂ ਨੇ ਇਹਦੇ ਅੰਦਰ। ਅਬ ਉਹਦਾ ਥੋੜਾ ਡਰਾਬੈਕ ਹੈ ਕਿ ਨੀ ਜਿਹੜੀ ਥੋੜੀ ਸਿੱਧੀ ਹੋ ਜਾਂਦੀ ਹੈ, ਬਟ ਉਹ ਸਰਜਰੀ ਤਾਂ ਮਤਲਬ ਉਹ ਤੇ ਹੈਗੇ ਆ ਕੰਪਲਿਕੇਸ਼ਨਸ, ਥੋੜੀ ਕੰਪਲਿਕੇਸ਼ਨ ਤੇ ਨਹੀਂ ਕਹਿ ਸਕਦੇ, ਪਰ ਉਹ ਸਰਜਰੀ ਇਸੀ ਵਾਸਤੇ ਬਣਦੀ ਹੈ ਕਿ ਨੀ ਦੀ ਇੱਕ ਵਾਰੀ ਸਟੇਬਿਲਿਟੀ ਆ ਜਾਏ ਔਰ ਇਨਫੈਕਸ਼ਨ ਪੂਰੀ ਖਤਮ ਹੋ ਜਾਏ। ਐਂਪੂਟੇਸ਼ਨ, ਔਰ ਸਭ ਤੋਂ ਬੜੀ ਬਾਤ ਹੈ ਕਿ ਆਪਣੀ ਓਰੀਜਨਲ ਲੱਤ ਉੱਪਰ ਚੱਲ ਰਹੇ हैं। ਐਂਪੂਟੇਸ਼ਨ ਜਿਹੜੀ ਇੰਦੀ ਪਲਾਨ ਹੋਣੇ ਵਾਲੀ ਸੀ ਤਾਂ ਉਹਦੇ ਕੋਲ ਆਏ ਬਚ ਗਏ। ਬਾਕੀ ਰਹੀ ਆਯੁਸ਼ਮਾਨ ਭਾਰਤ ਦੀ ਕਾਰਡ ਤੇ, ਕਿਉਂਕਿ ਹਮ ਸਾਰੇ ਗਏ ਇਸ ਸਕੀਮ 'ਚ ਪਿਛਲੇ 5-6 ਸਾਲ 'ਚ ਡੀਲ ਕਰ ਰਹੇ ਹਾਂ ਲੱਗੇ ਹਾਂ, ਤੇ ਐਸੇ ਐਸੇ ਪੇਸ਼ੈਂਟਸ ਦੀ ਇੰਨੀ ਐਕਸਪੈਂਸਿਵ, ਜੈਸੇ ਕਿ ਨੀ ਰਿਪਲੇਸਮੈਂਟ ਹੋ ਗਈ, ਹਿਪ ਰਿਪਲੇਸਮੈਂਟ ਹੋ ਗਈ, ਜਿਹੜੀ ਕਿ 2-2.5 ਲੱਖ, 3 ਲੱਖ ਦੀ ਸਰਜਰੀ ਹੈ, ਕਿਸੇ ਪੇਸ਼ੈਂਟ ਦੇ ਮਤਲਬ ਕਿਸ਼ਤਵਾੜ ਦੇ ਰਿਮੋਟ ਗ੍ਰਾਂ 'ਚ, ਆਊਟਸਾਈਡ ਆਫ the state, ਕੋਈ ਜਿਹੜੇ ਲੇਬਰ ਕਲਾਸ ਹੁੰਦੇ ਨੇ, ਉਹ ਪੇਸ਼ੈਂਟ ਐਸੀ ਰਿਪਲੇਸਮੈਂਟ ਸਰਜਰੀ ਇਸ ਹਸਪੀਟਲ ਕਰਾ ਚੁੱਕੇ ਗਏ ਨੇ। ਮਤਲਬ ਇਮੇਜਿਨ ਨਹੀਂ ਕਰ ਸਕਦਾ ਕਿ ਉਹਨਾਂ ਨੇ ਵੀ ਇਮੇਜਿਨ ਨਹੀਂ ਕੀਤਾ ਹੋਗਾ ਇਸ ਲੈਵਲ ਦੀ ਹਾਈ ਐਂਡ ਇਤਨੀ ਕਾਸਟਲੀ ਸਰਜਰੀ ਉਨਦੀ ਕਦੀ ਜ਼ਿੰਦਗੀ ਵਿੱਚ ਹੋ ਸਕਦੀ ਹੈ। ਔਰ ਇਹ ਜਿਹੜੀ ਸਰਜਰੀ ਹੈ, ਮਤਲਬ ਪੇਸ਼ੈਂਟ ਵਾਸਤੇ ਨਾ ਇੱਕ ਲਾਈਫ ਚੇਂਜਿੰਗ ਸਰਜਰੀ ਹੈ। ਜਿਹਦੇ ਘੁਟਨੇ ਦਾ ਪੂਰਾ ਖਰਾਬ ਹੋ ਗਿਆ, ਜਿਹੜਾ ਚੁਕਲਾ ਪੂਰਾ ਖਰਾਬ ਹੋ ਗਿਆ, ਉਹ ਵਿਚਾਰਾ ਲਿੰਪ ਕਰਦੇ ਕਰਦੇ ਆਪਣੀ ਪੂਰੀ ਜ਼ਿੰਦਗੀ ਬਤੀਤ ਕਰਦਾ ਹੈ। ਅਗਰ ਉਹਦੀ ਉਹ ਸਰਜਰੀ ਰਿਪਲੇਸਮੈਂਟ ਹੋ ਜਾਏ, ਅੱਛੀ ਤਰ੍ਹਾਂ ਚੱਲ ਸਕੇ, ਤਾਂ ਪੇਸ਼ੈਂਟ ਵਾਸਤੇ ਲਾਈਫ ਚੇਂਜਿੰਗ ਸਰਜਰੀ ਹੈ। ਤਾਂ ਉਹ ਇਸੀ ਸਕੀਮ ਸੇ ਪੋਸੀਬਲ ਹੋਈ ਹੈ, वो इसी ਸਕੀਮ ਨਾਲ ਪੋਸੀਬਲ ਹੋਈ ਹੈ ਤੇ ਮੈਨੂੰ ਲੱਗਦਾ ਇਹ ਬਹੁਤ ਅੱਛੀ ਸਕੀਮ ਹੈ ਭਾਰਤ ਸਰਕਾਰ ਦੁਆਰਾ।
ਧੰਨਵਾਦ ਡਾਕਟਰ Kanav Padha ਜੀ ਨੇ ਜੋ ਸਾਡੇ ਨਾਲ ਬਰੀਫ ਕੀਤਾ ਹੈ ਔਰ ਇਹ ਜ਼ਰੂਰ ਤੁਸੀਂ ਆ ਕੇ ਇਹਦਾ ਲਾਹਾ ਲਓ। ਅਸੀਂ ਸਿਰਫ ਇਹ ਵੀਡੀਓ ਤੱਕ ਸੀਮਿਤ ਨਾ ਰਹੀਏ, ਅਸੀਂ ਇਸ ਸ਼ੇਅਰ ਕਰਨ ਤੱਕ ਸੀਮਿਤ ਨਾ ਰਹੀਏ, ਅਸੀਂ ਖੁਦ ਆ ਕੇ ਵੀ ਪਰਸਨਲੀ ਆ ਕੇ ਵਿਜ਼ਿਟ ਕਰੀਏ। ਅਗਰ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ, ਤੁਹਾਡੇ ਮਨ 'ਚ ਕੋਈ ਕਿਤੇ ਵੀ ਸ਼ੰਕਾ ਹੈਗੀ ਕਿ ਕਿਆ ਸਾਨੂੰ ਆਯੁਸ਼ਮਾਨ ਦੀ ਕੋਈ ਦਿੱਕਤ ਆ ਰਹੀ ਹੈ, ਟ੍ਰੀਟਮੈਂਟ 'ਚ ਕੋਈ ਦਿੱਕਤ ਆ ਰਹੀ ਹੈ, ਤੁਸੀਂ ਜ਼ਰੂਰ ਇਹਨਾਂ ਨਾਲ ਸੰਪਰਕ ਕਰੋ। ਤੇ ਮੈਂ ਵੀਰ ਸੁਰਜੀਤ ਸਿੰਘ ਜੀ ਖੜੇ ਹਨ ਇੱਥੇ, ਕਿਉਂਕਿ ਇਹਨਾਂ ਨੇ ਸ਼ਾਇਦ ਦਰਦ ਸਮਝਿਆ। ਵੀਰ ਜੀ, ਤੁਸੀਂ ਭੋਰਕਮ ਚੱਠਾ ਤੋਂ, ਚੱਠਾ ਫਾਰਮ ਤੋਂ, ਹਨਾ?
ਚੱਠਾ ਫਾਰਮ।
ਤੇ ਵੀਰ ਜੀ ਦਾ ਵੀ ਜ਼ਰੂਰ ਮੈਨੂੰ ਲੱਗਦਾ ਕਿ ਉੱਥੇ ਦੇ ਵੀਰ ਜੀ ਵਸਨੀਕ ਹਨ, ਉਸ ਇਲਾਕੇ 'ਚ ਬਹੁਤ ਵੀਰ ਜੀ ਦਾ ਪਿਆਰ ਸਤਿਕਾਰ ਹੈ ਸੰਗਤ 'ਚ। ਤੇ ਵੀਰ ਪ੍ਰਫੁੱਲਤ ਸਿੰਘ ਜੀ ਨੇ ਮਿਲ ਕੇ ਇਹਨਾਂ ਨੂੰ ਇੱਥੇ ਤੱਕ ਲਿਆਂਦਾ ਔਰ ਵੀਰ ਜੀ ਦਾ ਸਹਿਯੋਗ ਤੁਸੀਂ ਦੇਖਿਆ ਕਿ ਅੱਜ ਜੋ ਪੋਜ਼ਿਟਿਵ ਰਿਜ਼ਲਟ ਸਾਡੇ ਸਾਹਮਣੇ ਹੈ। ਤੇ ਵੀਰ ਜੀ, ਆਪ ਜੀ ਵੀ ਜ਼ਰੂਰ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ, ਬਾਕੀਆਂ ਨੂੰ ਵੀ ਅਸੀਂ ਇਹ ਸੁਨੇਹਾ ਦਈਏ ਕਿ ਜੇ ਸਾਨੂੰ ਕਿਤੇ ਬੈਨੀਫਿਟ ਮਿਲਦਾ ਹੈ, ਅਸੀਂ ਉਹਦੇ 'ਚ ਪਿੱਛੇ ਨਾ ਹੋਈਏ। ਠੀਕ ਹੈ, ਕਿਸੇ ਦਾ ਮਨ ਹੈ ਉਹ ਬਾਹਰ ਜਾ ਸਕਦਾ ਹੈ, ਪਰ ਜੇ ਅਗਰ ਸਾਨੂੰ ਇੱਥੇ ਹੀ ਉਹ ਸਹੂਲਤ ਮਿਲ ਰਹੀ ਹੈ ਤੇ ਅਸੀਂ ਉਹਦਾ ਜ਼ਰੂਰ ਲਾਹਾ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜੋ ਹਸਪੀਟਲ ਦੀ ਟੀਮ ਹੈ, ਡਾਕਟਰ Kanav Padha ਜੀ, ਵੀਰ ਜਸਵਿੰਦਰ ਸਿੰਘ ਜੀ, ਇਹਨਾਂ ਦੀ ਟੀਮ ਪੂਰੀ ਸਾਰੀ, ਕਿਉਂਕਿ ਬੜੀ ਵਾਰ ਵੀਰ ਜੀ ਨਾਲ ਮਿਲੇ ਹਾਂ, ਇਹਨਾਂ ਦਾ ਦੁੱਖ ਦਰਦ ਅਸੀਂ ਮਹਿਸੂਸ ਕਰਦੇ ਰਹੇ ਹਾਂ ਬਹੁਤ ਲੰਮੇ ਸਮੇਂ ਤੋਂ। ਜਿਸ ਤਰ੍ਹਾਂ ਵੀਰ ਜਸਵਿੰਦਰ ਸਿੰਘ ਨੇ ਦੱਸਿਆ, ਆਊਟ ਆਫ ਸਟੇਟ ਜਾ ਕੇ ਇਲਾਜ ਕਰਾਉਂਦੇ ਰਹੇ, ਉਹ ਲੱਤ ਕੱਟਣ ਤੱਕ ਵੀ ਹਾਲਾਤ ਆ ਗਏ ਸਨ। ਪਰ ਖੁਸ਼ੀ ਮਹਿਸੂਸ ਹੋਈ ਕਿ ਡਾਕਟਰ ਸਾਹਿਬ ਨੂੰ ਇਸ ਤੋਂ ਪਹਿਲਾਂ ਵੀ ਇੱਕ ਵਾਰ ਅਸੀਂ ਆਨਰ ਕੀਤਾ। ਇਸ ਲਈ ਬੇਸ਼ੱਕ ਇਹ ਸਰਵਿਸ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਉਹਦੇ ਨਾਲ ਹੀ ਇੱਕ ਸੋਸ਼ਲ ਇਨਸਾਨੀਅਤ, ਜੋ ਇਨਸਾਨੀਅਤ ਦੇ ਤੌਰ ਤੇ ਆਪਣੇ ਵੱਲੋਂ ਹਮਦਰਦੀ ਪ੍ਰਗਟ ਕਰਕੇ ਜਦੋਂ ਪੇਸ਼ੈਂਟ ਨਾਲ ਕੋਈ ਡਾਕਟਰ ਮਿਲਦਾ ਹੈ ਤਾਂ ਪੇਸ਼ੈਂਟ ਨੂੰ ਬੜਾ ਸਕੂਨ ਪ੍ਰਾਪਤ ਹੁੰਦਾ ਹੈ। ਤੋ ਸਾਡੀ ਖੁਸ਼ਕਿਸਮਤੀ ਹੈ, ਇਹੋ ਜਿਹੇ ਸਾਡੇ ਵੀਰ ਜੋ ਸਮਾਜ ਦੀ ਸੇਵਾ ਵੈਸੇ ਵੀ ਲੱਗੇ ਨੇ, ਆਪਣੀ ਡਿਊਟੀ ਵੀ ਨਿਭਾ ਰਹੇ ਨੇ, ਵੀਰ ਜਸਵਿੰਦਰ ਸਿੰਘ ਜੀ, ਸਾਡੇ ਪ੍ਰਫੁੱਲਤ ਸਿੰਘ ਜੀ, ਸਾਰੀ ਟੀਮ। ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਪਰਿਵਾਰ, ਕਿਉਂਕਿ ਜੇ ਇਕਨਾਮਿਕਲੀ ਦੇਖਿਆ ਜਾਏ ਅਸੀਂ ਵੀਕਰ ਲੋਕ ਸੈਕਸ਼ਨ ਆ, ਪਰ ਹਾਲਾਤ ਐਸੇ ਫਿਰ ਬਣ ਜਾਂਦੇ ਨੇ, ਅਸੀਂ ਛੱਡ ਕੇ ਬਾਹਰ ਤੁਰ ਪੈਂਦੇ ਹਾਂ। ਤੋ ਇਹ ਜਿਹੜੀ ਇੱਕ ਸਾਡਾ ਇੱਕ ਪੈਗਾਮ ਸੰਗਤਾਂ ਤੱਕ ਇਹੋ ਹੀ ਹੈ ਕਿ ਸਾਡੇ ਕੋਲ ਬਹੁਤ ਸੋਹਣੇ ਤੇ ਡਾਕਟਰ ਸਾਹਿਬ ਨੇ, ਜੋ ਡਾਕਟਰ Kanav Padha, ਜਿਨ੍ਹਾਂ ਦੀ ਅਸੀਂ ਆਨਰ ਕਰ ਰਹੇ ਹਾਂ, ਇਹ ਇਹੋ ਵਰਗੇ ਹੋਰ ਵੀ ਸਾਡੇ ਡਾਕਟਰ ਸਾਹਿਬਾਨ ਇਸ ਹਸਪੀਟਲ 'ਚ ਨੇ। ਤਾਂ ਅਸੀਂ ਜ਼ਰੂਰ ਸੰਗਤਾਂ ਨੂੰ ਅਪੀਲ ਕਰਾਂਗੇ, ਜੋ ਵੀ ਪਰੇਸ਼ਾਨੀ ਹਰ ਇੱਕ ਇਨਸਾਨ ਨੂੰ ਆਪਣੀ ਏਜ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਆਉਂਦੀਆਂ ਨੇ, ਜ਼ਰੂਰ ਆਪ ਜੀ ਕੰਟੈਕਟ ਕਰੋ। ਇੱਥੇ ਸਾਡੇ ਵੀਰ ਜਸਵਿੰਦਰ ਸਿੰਘ ਜੀ ਨੇ, ਇਹਨਾਂ ਦੇ ਥਰੂ, ਪ੍ਰਫੁੱਲਤ ਸਿੰਘ ਜੀ ਨੇ, ਇਹਨਾਂ ਦੇ ਥਰੂ ਜਿਹੜੇ ਸਾਡੇ ਪਰਿਵਾਰ ਅਗਰ ਕੋਈ ਦੁਖੀ ਨੇ,
ਤੁਹਾਡੇ ਨਾਲ ਵੀ ਸੰਪਰਕ ਕਰ ਸਕਦੇ, ਕਮਿਊਨੀਕੇਸ਼ਨ ਗੈਪ ਜਿਹੜਾ ਉਹ ਖਤਮ ਹੋ ਜਾਏਗਾ।
ਬਿਲਕੁਲ, ਸਾਡੇ ਨਾਲ ਹੀ ਮਿਲ ਸਕਦੇ ਨੇ, ਅਸੀਂ ਨਾਲ ਹੋ ਕੇ ਟ੍ਰੀਟਮੈਂਟ ਕਰਾਵਾਂਗੇ ਔਰ ਖੁਸ਼ੀ ਮਹਿਸੂਸ ਕਰਾਂਗੇ ਕਿ ਅਸੀਂ ਆਪਣੇ ਪਰਿਵਾਰ, ਆਪਣੇ ਸਮਾਜ, ਆਪਣੇ ਜਿਹੜੇ ਇਨਸਾਨੀਅਤ ਦੇ ਤੌਰ ਤੇ ਜਿਹੜੇ ਸਾਡੇ ਪਰਿਵਾਰ ਪਰੇਸ਼ਾਨ ਨੇ, ਉਹਨਾਂ ਦੀ ਸਹਾਇਤਾ ਕਰ ਸਕੀਏ। ਤਾਂ ਅੱਜ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜੋ ਸਾਡੇ ਵੀਰ ਮਨਮੋਹਨ ਸਿੰਘ ਜੀ ਕਾਫੀ ਸਮੇਂ ਤੋਂ ਪਰੇਸ਼ਾਨ ਸਨ ਔਰ ਵਾਰ-ਵਾਰ ਜਦੋਂ ਮਿਲਣ ਜਾਂਦੇ ਸਨ, ਇਹੋ ਕਹਿੰਦੇ ਸਨ, ਵੀਰ ਜੀ, ਅਜੇ ਇਨਫੈਕਸ਼ਨ ਨਹੀਂ ਜਾ ਰਹੀ, ਇਨਫੈਕਸ਼ਨ ਨਹੀਂ ਜਾ ਰਹੀ। ਤਾਂ ਚਲੋ ਅੱਛਾ ਹੋਇਆ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਅੱਛੀ ਥਾਂ ਤੇ ਪਹੁੰਚੇ, ਡਾਕਟਰ ਸਾਹਿਬ ਨਾਲ ਸੰਪਰਕ ਕੀਤਾ ਸਾਡੇ ਵੀਰਾਂ ਨੇ, ਤਾਂ ਇਹਨਾਂ ਨੇ ਵੀ ਪੂਰੀ ਮਿਹਨਤ ਕਰਕੇ, ਜਿਸ ਤਰ੍ਹਾਂ ਇਹਨਾਂ ਖੁਦ ਦੱਸਿਆ, ਬੜੀ ਮਿਹਨਤ ਕਰਕੇ ਇਹਨਾਂ ਨੂੰ ਮੁੜ ਕੇ ਇਸ ਆਪਣੀ ਥਾਂ ਤੇ ਲਿਆਂਦਾ। ਨਹੀਂ ਤਾਂ ਲਾਸਟ ਇੱਥੇ ਤੱਕ ਕਹਿ ਰਹੇ ਸੀ, ਵੀਰ ਜੀ, ਡਾਕਟਰ ਕਹਿੰਦੇ ਲੱਤ ਕੱਟਣੀ ਪੈਣੀ। ਪਰ ਫਿਰ ਮੈਂ ਕਹਾਂਗਾ, ਮਾਲਕ ਦੀ ਬੜੀ ਰਹਿਮਤ ਸਦਕਾ, ਇਹਨਾਂ ਦੀ ਹਿੰਮਤ ਸਦਕਾ, ਇਹਨਾਂ ਦਾ ਜਿਹੜਾ ਬਾਕੀ ਸਟਾਫ ਸਦਕਾ, ਇਹ ਮੇਰਾ ਵੀਰ ਅੱਜ ਮਹਿਸੂਸ ਕਰ ਰਿਹਾ ਕਿ ਮੈਂ ਫਿਰ ਆਪਣੀ ਲੱਤ 'ਤੇ ਖੜ੍ਹਾ। ਤਾਂ ਮੈਂ ਆਪਣੇ ਵੱਲੋਂ ਸਾਰੀਆਂ ਆਪਣੇ ਅਵਾਮ ਨੂੰ ਅਪੀਲ ਕਰਾਂਗਾ ਕਿ ਸਾਡੇ ਕੋਲ ਇੱਥੇ ਬਹੁਤ ਅੱਛੀਆਂ ਅੱਛੀਆਂ ਫੈਸਿਲਿਟੀਜ਼ ਨੇ, ਆਓ। ਸਾਡੇ ਡਾਕਟਰ ਸਾਹਿਬ ਨੇ ਅੱਛਾ ਟਰੀਟ ਕਰਦੇ ਨੇ, ਇੱਥੇ ਦਾ ਸਟਾਫ ਹੈ, ਬੜੇ ਸੋਹਣੇ ਢੰਗ ਨਾਲ ਟਰੀਟ ਕਰ ਰਿਹਾ। ਕਿਉਂਕਿ ਮੈਂ ਦੇਖ ਰਿਹਾ ਸੀ, ਜਦੋਂ ਵੀਰ ਜੀ ਆਏ, ਸਭ ਤੋਂ ਅੱਗੇ ਮੈਡਮ ਜੀ ਦਾ ਧੰਨਵਾਦ ਕਰ ਰਹੇ ਸਨ।
ਹਾਂ, ਮੈਂ ਵੀ ਦੇਖਿਆ।
ਧੰਨਵਾਦ ਤਾਂ ਹੀ ਕੋਈ ਕਰਦਾ ਜਿਸ ਬੰਦੇ ਨੂੰ ਕਿਸੇ ਨੇ ਮਦਦ ਕੀਤੀ ਹੋਵੇ।
ਮੈਂ ਵੀ ਨੋਟਿਸ ਕੀਤਾ।
ਤੋ ਇਹ ਇੱਕ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਕਿ ਪੇਸ਼ੈਂਟ ਸਾਰਿਆਂ ਦਾ ਧੰਨਵਾਦ ਕਰੇ ਕਿ ਤੁਹਾਡੇ ਬਦੌਲਤ ਮੈਂ ਅੱਜ ਆਪਣੀ ਲੱਤਾਂ ਤੇ ਖੜ੍ਹਾ। ਤਾਂ ਮੈਂ ਆਪਣੇ ਵੱਲੋਂ ਵੀ ਜਿੱਥੇ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੂੰ ਪਹਿਲੀ ਵਾਰੀ ਮਿਲੇ ਸਾਂ ਔਰ ਵੀਰ ਜੀ ਹਮੇਸ਼ਾ ਇਹਨਾਂ ਦੇ ਬਾਰੇ ਦੱਸਦੇ ਰਹਿੰਦੇ ਨੇ ਕਿ ਬਹੁਤ ਡਿਊਟੀ ਆਪਣੀ ਥਾਂ ਹੁੰਦੀ ਹੈ, ਲੇਕਿਨ ਡਿਊਟੀ ਤੋਂ ਇਲਾਵਾ ਜਿਹੜਾ ਹੈ, ਜੇ ਇਨਸਾਨੀਅਤ ਦੇ ਨਾਤੇ ਕੋਈ ਸੇਵਾ ਕਰਦਾ ਨਾ, ਉਹਦੇ 'ਚ ਫਿਰ ਹੋਰ ਮਨ ਵਿੱਚ ਇੱਕ ਚਾਅ ਆਉਂਦਾ ਕਿ ਮੈਂ ਆਪਣੇ ਪੇਸ਼ੈਂਟ ਨੂੰ ਬਿਲਕੁਲ ਠੀਕ ਕਰਕੇ ਘਰ ਭੇਜਾਂਗਾ। ਤਾਂ ਮੈਂ ਜ਼ਰੂਰ ਅਪੀਲ ਕਰਾਂਗਾ ਸੰਗਤਾਂ ਨੂੰ, ਆਵਾਮ ਨੂੰ ਕਿ ਆਓ, ਕਿ ਜਿਸ ਨੂੰ ਪਰੇਸ਼ਾਨੀ ਹੈ, ਸਾਡੇ ਥਰੂ, ਸਾਡੇ ਵੀਰਾਂ ਦੇ ਥਰੂ ਆਪ ਜੀ ਠੀਕ ਥਾਂ ਤੇ ਪਹੁੰਚੋਗੇ, ਆਪਣਾ ਇਲਾਜ ਕਰਾ ਸਕਦੇ ਹੋ। ਤਾਂ ਮੈਂ ਆਪਣੇ ਵੱਲੋਂ ਇੱਕ ਵਾਰ ਫੇਰ ਇੱਥੇ ਦੇ ਪੂਰੇ ਸਟਾਫ ਨੂੰ ਬਹੁਤ ਬਹੁਤ ਧੰਨਵਾਦ ਕਰਾਂਗਾ। ਤੋ ਮੈਂ ਆਪਣੇ ਵੀਰ ਜੀ ਵੱਲੋਂ ਵੀ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਦੀ ਬਦੌਲਤ ਸਾਡਾ ਵੀਰ ਅੱਜ ਫੇਰ ਆਪਣੀ ਜ਼ਿੰਦਗੀ ਨੂੰ ਫੇਰ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਿੱਚ ਕਾਮਯਾਬ ਹੋਇਆ। Thanks ਜੀ। ਉਹ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਿ ਮੀਡੀਆ ਦੇ ਥਰੂ ਜਿਹੜਾ ਸਾਡਾ ਪੈਗਾਮ ਦੂਰ ਤੱਕ ਜਾਂਦਾ ਹੈ। ਤੋ ਆਪ ਮੀਡੀਆ ਜੋ ਹੋਂਦ ਡਿਜੀਟਲ ਔਰ ਬਾਕੀ ਸਾਡੇ ਵੀਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। Thanks ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ। ਵੀਰ ਸੁਰਜੀਤ ਸਿੰਘ ਜੀ ਨੇ ਆਪਣੇ ਸ਼ਬਦਾਂ ਰਾਹੀਂ ਸੰਗਤ ਨੂੰ ਜ਼ਰੂਰ ਆਪਣਾ ਸੁਨੇਹਾ ਦਿੱਤਾ ਹੈ। ਵੀਰ ਜੀ, 2 ਕੁ ਮਿੰਟ ਅਸੀਂ ਤੁਹਾਡੇ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੈਸਾ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਫਤਿਹ। ਮੈਂ ਸੰਗਤ ਜੀ ਬੜਾ ਅੱਛਾ ਮਹਿਸੂਸ ਕਰ ਰਿਹਾ। 2 ਸਾਲ ਲਗਾਤਾਰ ਮੈਂ ਬਾਹਰ ਅੰਮ੍ਰਿਤਸਰ, ਆਪਣਾ SK hospital Pathankot ਵਗੈਰਾ ਜਾ ਜਾ ਕੇ ਆਪਣਾ ਜਿਤਨੇ ਵੀ ਪੂੰਜੀ ਵਗੈਰਾ ਹੈ ਸੀ, ਪੈਸਾ ਖਰਚਿਆ, ਤਕਰੀਬਨ 10 ਲੱਖ ਤੋਂ ਉੱਪਰ ਲਾ ਮੈਂ ਬੈਠਾ ਦਾ। ਜਦੋਂ ਮੇਰਾ ਪਹਿਲਾ ਆਪਰੇਸ਼ਨ ਹੋਇਆ ਸੀ 5 ਜੂਨ ਨੂੰ, ਜਿਸ ਨੇ ਦਫਾ 370 ਟੁੱਟਿਆ, ਉਸ ਦਿਨ ਮੈਂ ਹਸਪਤਾਲ ਜਾ ਰਿਹਾ ਸਾਂ ਅੰਮ੍ਰਿਤਸਰ, ਤੇ ਉੱਥੇ ਜਾ ਕੇ ਮੇਰਾ ਘੁਟਨਾ ਤਬਦੀਲ ਹੋਇਆ। ਲੇਕਿਨ ਉਸ ਤੋਂ ਬਾਅਦ ਇੱਕ ਸਾਲ ਤੋਂ ਬਾਅਦ ਹੀ ਮੈਨੂੰ ਦੁਬਾਰਾ ਇਨਫੈਕਸ਼ਨ ਵਗੈਰਾ, ਦਰਦ ਹੋਣਾ ਸ਼ੁਰੂ ਹੋ ਗਿਆ। ਸਾਲ ਡੇਢ ਸਾਲ ਮੈਂ ਘਰ ਹੀ ਰਿਹਾ। ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋ ਗਈ। ਦੂਸਰੇ ਡਾਕਟਰ ਸਾਹਿਬ ਇੱਥੇ ਆਏ ਨੇ, ਸੋਹਲ ਬਸ਼ੀਰ ਸਾਹਿਬ, ਉਹਨਾਂ ਕੋਲ ਵੀ ਦੱਸਿਆ ਸੀ। ਉਹਨਾਂ ਨੇ ਫਿਰ ਕਿਹਾ ਸੀ ਕਿ ਮੇਰਾ ਕੋਈ ਦੋਸਤ ਕਲਕੱਤੇ ਤੋਂ ਆ ਰਿਹਾ, ਉਹ ਪੁਰਾਣੇ ਗੋਡੇ ਕੱਢ ਕੇ ਤੇ ਨਵੇਂ ਗੋਡੇ ਦੇ ਬਾਰੇ 'ਚ ਉਹਨੂੰ ਕਾਫੀ ਜਾਣਕਾਰੀ ਹੈ। ਉਹ ਆਏ ਰਹੇ, ਵਿੱਚ ਉਹਨਾਂ ਨੂੰ ਮੇਰਾ ਫੋਨ ਨੰਬਰ ਨਹੀਂ ਮਿਲ ਸਕਿਆ ਤੇ ਉਹਨਾਂ ਫਿਰ ਉਹ ਚਲੇ ਗਏ ਵਾਪਸ। ਫਿਰ ਮੁੜ ਕੇ ਮੈਨੂੰ ਇਹਨਾਂ ਡਾਕਟਰ ਸਾਹਿਬ ਨਾਲ ਦੀ ਉਹਨਾਂ ਬਸ਼ੀਰ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਵੀ ਮਿਲੋ। ਇਹਨਾਂ ਨੂੰ ਮਿਲੇ। ਸਾਰੇ ਹੀ ਸਟਾਫ ਨੇ ਮੇਰਾ ਬਹੁਤ ਬਹੁਤ ਅੱਛੇ ਢੰਗ ਨਾਲ ਮੇਰਾ ਇਲਾਜ ਕੀਤਾ। ਅੱਜ ਮੈਂ ਜਿਹੜਾ ਜਿਸ ਤਰ੍ਹਾਂ ਵੀ ਹੈ ਖੜਾ, ਲੱਤ ਕੱਟਣ ਤੋਂ ਬਚਿਆ। ਕਾਫੀ ਡਾਕਟਰ ਨੇ ਸਾਹਿਬ ਨੇ ਮੈਨੂੰ ਕਿਹਾ ਕਿ ਹੋ ਸਕਦਾ ਤੇਰੀ ਲੱਤ ਕੱਟਣੀ ਪਏ, ਤੇ ਡਾਕਟਰ ਆਪਣੇ ਜਸਵਿੰਦਰ ਜੀ ਹੋਰਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੋ ਨਾਲ ਦੀ ਚੀਜ਼ ਹੈ ਨਾਲ ਹੀ ਰਹੇ। ਅਸੀਂ ਜਿੰਨੇ ਵੀ ਹੋ ਸਕੇ ਕੋਸ਼ਿਸ਼, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਚਾਰ ਵਾਰ ਇਹਨਾਂ ਮੇਰਾ ਤਿੰਨ ਚਾਰ ਵਾਰ ਆਪਰੇਸ਼ਨ ਹੋਇਆ ਤਕਰੀਬਨ ਇੱਥੇ ਮੇਰਾ ਤਿੰਨ ਵਾਰ।
ਹੌਸਲਾ ਬਣ ਕੇ ਤੁਹਾਡੇ ਨਾਲ ਖੜੇ ਨੇ।
ਹੌਸਲਾ ਮੈਂ ਵੀ ਬਣਿਆ ਸੀ, ਲੇਕਿਨ ਮੇਰੇ ਜਿਤਨੇ ਵੀ ਡਾਕਟਰ ਸਾਹਿਬਾਨ ਨੇ, ਉਹਨਾਂ ਸਟਾਫ ਹਨ, ਜਿਤਨੀਆਂ ਨਰਸਾਂ ਵਗੈਰਾ, ਜਿਤਨੇ ਵੀ ਸਟਾਫ ਸਨ, ਉਹਨਾਂ ਮੇਰਾ
ਮੈਂ ਤੁਹਾਡੀ ਗੱਲ ਟੋਕਦਾ, ਤੁਸੀਂ ਇਹਨਾਂ ਦਾ ਵੀ ਧੰਨਵਾਦ ਕਰ ਰਹੇ ਸੀ।
ਮੈਂ ਬਿਲਕੁਲ ਸਾਰਿਆਂ ਦਾ, ਦੂਸਰੇ ਮੈਡਮ ਹੋਰ ਆਏ ਨੇ, ਸਾਰਿਆਂ ਦਾ ਧੰਨਵਾਦ, ਕਿਉਂਕਿ ਟਾਈਮ ਟਾਈਮ ਸਿਰ ਇਹਨਾਂ ਦੀ ਡਿਊਟੀਆਂ ਚੇਂਜ ਹੁੰਦੀਆਂ ਜਾਂਦੀਆਂ। ਜਿਤਨਾ ਵੀ ਸਟਾਫ ਸੀ ਉਹਨਾਂ ਸਾਰਾ ਮੇਰਾ, ਖਾਸ ਕਰਕੇ ਜਸਵਿੰਦਰ ਜੀ, ਬਖਸ਼ੀ ਜੀ ਔਰ ਜਿਹੜੇ ਪੱਟੀ ਵਗੈਰਾ ਕਰਦੇ ਨੇ, ਉਹਨਾਂ ਸਾਰਿਆਂ ਦਾ ਹੀ ਹਾਂ, ਯਾਦ ਹੀ ਹੈ ਜੀ।
ਨਾਮ ਵੀ ਯਾਦ ਕਰ ਲਏ।
ਸਾਲ ਡੇਢ ਸਾਲ ਮੈਂ ਇਸੇ ਮੰਜੇ ਤੇ ਰਿਹਾ, ਇੱਕ ਜਾਂ ਇਹ ਮੰਜਾ ਸੀ ਜਾਂ ਉਹ ਮੰਜਾ ਸੀ, ਜ਼ਿਆਦਾਤਰ ਮੈਂ ਇਸੇ ਮੰਜੇ ਤੇ ਹੀ ਦੋ ਤਿੰਨ ਦਫਾ, ਚਾਰ ਦਫਾ ਮੈਂ ਆਇਆ ਇਸ ਹਸਪੀਟਲ। ਸਾਰੇ ਡਾਕਟਰ ਸਾਹਿਬ ਦਾ ਖਾਸ ਕਰਕੇ ਮੈਂ ਬਹੁਤ ਕੋਈ ਖਾਸ ਨਹੀਂ ਜੀ, ਬਸ ਤਕਰੀਬਨ ਤਕਰੀਬਨ ਦਵਾਈਆਂ ਵਗੈਰਾ ਜਿੰਨੀ ਦੇਰ ਇੱਥੇ ਰਿਹਾ ਤੇ ਕਾਰਡ ਤੇ ਹੀ ਮਿਲਦੀਆਂ ਰਹੀਆਂ।
ਹੋਇਆ ਇੱਥੇ ਕੋਈ? ਠੀਕ ਹੈ, ਠੀਕ ਹੈ। ਮੈਂ ਤੁਹਾਨੂੰ ਆਯੁਸ਼ਮਾਨ ਕਾਰਡ ਤੇ ਹੀ ਸਾਰਾ।
ਆਯੁਸ਼ਮਾਨ ਮਿਲਦਾ ਰਿਹਾ ਤਕਰੀਬਨ।
ਜੀ, ਧੰਨਵਾਦ ਵੀਰ ਜੀ। ਮੈਂ ਬਾਕੀ ਵੀ ਮੀਡੀਆ ਵੀਰ ਜੀ ਖੜੇ ਨੇ, ਵੇਟ ਕਰ ਰਹੇ ਨੇ, ਜ਼ਰੂਰ ਤੁਸੀਂ ਕਰੋ। ਤੁਹਾਡਾ ਨਾਮ ਭੈਣ ਜੀ ਜ਼ਰੂਰ ਇੱਕ ਵਾਰ ਸਾਂਝਾ ਕਰੋ।
ਲਤਾ ਸਿਸਟਰ।
ਕਿਉਂਕਿ ਕਹਿੰਦੇ ਨੇ ਡਾਕਟਰਾਂ ਦੇ ਚਿਹਰੇ ਤੇ ਅਗਰ ਮੁਸਕਰਾਹਟ ਹੋਏ ਨਾ ਤੇ ਪੇਸ਼ੈਂਟ ਇਦਾਂ ਠੀਕ ਹੋ ਜਾਂਦਾ ਹੈ। ਉਹ ਤੁਹਾਡੇ ਚਿਹਰੇ ਦੱਸ ਰਹੇ ਹਨ ਕਿ ਮੈਨੂੰ ਲੱਗਦਾ ਕਿ ਸ਼ਾਇਦ ਇਹ ਵੀ ਵਜ੍ਹਾ ਹੈ ਕਿ ਇੱਥੇ ਆ ਕੇ ਉਹ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਕਿ ਮੈਂ ਠੀਕ ਹੋਇਆ।
ਤੁਸੀਂ ਛੋਟਾ ਜਿਹਾ ਸੁਨੇਹਾ ਜ਼ਰੂਰ ਸਾਂਝਾ ਕਰੋ।
ਦੀਦੀ ਬੋਲਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਪੇਸ਼ੈਂਟ ਸਾਡੇ ਬੜੇ ਪੁਰਾਣੇ ਪੇਸ਼ੈਂਟ ਨੇ ਔਰ ਬੜਾ ਅੱਛੇ ਪੇਸ਼ੈਂਟ ਹੈ, ਕੋਆਪਰੇਟ ਕਰਦੇ ਨੇ। ਲੇਕਿਨ ਜਦੋਂ ਪੇਸ਼ੈਂਟ ਅੱਛਾ ਹੁੰਦਾ ਤਾਂ ਕੁਦਰਤੀ ਅਸੀਂ ਵੀ ਖੁਸ਼ ਹੁੰਦੇ ਆ, ਪੇਸ਼ੈਂਟ ਠੀਕ ਹੋ ਕੇ ਜਾਏ। ਸਭ ਤੋਂ ਵੱਡੀ ਸਾਨੂੰ ਖੁਸ਼ੀ ਉਸ ਟਾਈਮ ਹੁੰਦੀ ਹੈ ਜਦੋਂ ਪੇਸ਼ੈਂਟ ਵਾਰਡ ਚੋਂ ਬਿਲਕੁਲ ਠੀਕ ਹੋ ਕੇ ਜਾਂਦਾ।
ਹੋ ਕੇ ਜਾਂਦੇ ਨੇ।
ਸਾਨੂੰ ਉਸ ਟਾਈਮ ਆਪਣਾ ਲੱਗਦਾ ਕਿ ਅਸੀਂ ਕੁਛ ਕੀਤਾ ਪੇਸ਼ੈਂਟ ਵਾਸਤੇ। ਲੇਕਿਨ ਪੇਸ਼ੈਂਟ ਬਹੁਤ ਅੱਛੇ ਨੇ, ਸਾਨੂੰ ਮਜ਼ਾ ਆਉਂਦਾ ਕੰਮ ਕਰਨ ਦਾ ਐਸੇ ਪੇਸ਼ੈਂਟ ਨਾਲ। Thank you.
Thank you, ਧੰਨਵਾਦ ਭੈਣ ਜੀ। ਵੀਰ ਪ੍ਰਫੁੱਲਤ ਸਿੰਘ ਜੀ ਸਾਡੇ ਨਾਲ ਹਨ। ਪਰ ਵੀਰ ਜੀ, ਦੋ ਕੁ ਸ਼ਬਦ ਤੁਸੀਂ ਜ਼ਰੂਰ, ਤੁਸੀਂ ਸਟਾਰਟ ਕਰ ਦਿਓ, ਪ੍ਰਫੁੱਲਤ ਜੀ, ਜਾਓ। ਜ਼ਰੂਰ ਦੋ ਸ਼ਬਦ ਸਾਂਝੇ ਕਰ ਦਿਓ ਵੀਰ ਜੀ, ਆਪ ਜੀ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਗੌਰਮਿੰਟ ਹਸਪੀਟਲ ਗਾਂਧੀ ਨਗਰ Jammu ਵਿਖੇ, ਵਾਰਡ ਨੰਬਰ 2, ਆਰਥੋ ਯੂਨਿਟ। ਮਕਸਦ ਸਾਡਾ ਇੱਥੇ ਆਉਣ ਦਾ ਤੁਸੀਂ ਪਹਿਲਾਂ ਵੀ ਸੁਣ ਲਿਆ ਹੈ, ਜਿਹਦੇ 'ਚ ਡਾਕਟਰ kanav Padha ਨੇ ਵੀ ਦੱਸਿਆ ਹੈ, ਜਸਵਿੰਦਰ ਸਿੰਘ ਜੀ ਨੇ ਵੀ ਆਪਣੀ ਗੱਲ ਕੀਤੀ ਹੈ, ਜਨਰਲ ਸਕੱਤਰ ਡੀਜੀਪੀਸੀ ਸਰਦਾਰ ਸੁਰਜੀਤ ਸਿੰਘ ਜੀ ਨੇ ਆਪਣੀ ਗੱਲ ਕੀਤੀ ਹੈ। ਇੱਕ ਪੇਸ਼ੈਂਟ ਸੀ ਜੋ ਸਰਦਾਰ ਮਨਮੋਹਨ ਸਿੰਘ, ਜਿਨ੍ਹਾਂ ਨੇ ਅੱਜ ਤੋਂ 2 ਸਾਲ ਪਹਿਲਾਂ, ਨਹੀਂ, ਤਕਰੀਬਨ 2019 ਦੇ ਵਿੱਚ ਆਊਟ ਆਫ ਸਟੇਟ ਜਾ ਕੇ ਇੱਕ ਨੀ ਰਿਪਲੇਸਮੈਂਟ ਆਪਣੀ ਕੀਤੀ, ਪਰ ਉਹ ਕਾਮਯਾਬ ਨਾ ਹੋ ਸਕੀ। ਸਾਲ ਦੇ ਬਾਅਦ ਹੀ ਉਹਨਾਂ ਨੂੰ ਇਨਫੈਕਸ਼ਨ ਹੋ ਗਈ, ਬਹੁਤ ਜ਼ਿਆਦਾ ਪਸ ਚੱਲਣੀ ਸ਼ੁਰੂ ਹੋ ਗਈ ਔਰ ਨੌਬਤ ਇੱਥੇ ਤੱਕ ਆ ਗਈ ਕਿ ਪੇਸ਼ੈਂਟ ਆਪ ਕਹਿਣ ਲੱਗਾ ਕਿ ਮੇਰੀ ਲੱਤ ਕੱਟ ਦਿਓ, ਪਰ ਮੇਰਾ ਇਹ ਪੇਨ ਔਰ ਇਨਫੈਕਸ਼ਨ ਖਤਮ ਕਰੋ। ਤੋ ਅਸੀਂ ਪਹਿਲਾਂ ਵੀ ਸਾਡਾ ਐਕਸਪੀਰੀਅੰਸ ਸੀ ਡਾਕਟਰ kanav Padha ਜੀ ਨਾਲ ਔਰ ਉਹ ਅੱਛਾ ਐਕਸਪੀਰੀਅੰਸ ਰਿਹਾ ਸੀ। ਇੱਕ ਪੇਸ਼ੈਂਟ ਹੋਰ ਸੀ, ਉਹਨਾਂ ਨੂੰ ਵੀ ਇਹਨਾਂ ਨੇ ਠੀਕ ਕੀਤਾ ਸੀ। ਤੋ ਜਦੋਂ ਡਾਕਟਰ kanav Padha ਨਾਲ ਅਸੀਂ ਮਿਲੇ ਤਾਂ ਉਹਨਾਂ ਨੇ ਦੇਖ ਕੇ ਕਿਹਾ ਹੈ ਤੇ ਬਹੁਤ ਵੱਡਾ ਚੈਲੰਜ ਹੈ, ਪਰ ਮੈਂ ਇਸ ਚੈਲੰਜ ਨੂੰ ਐਕਸੈਪਟ ਕਰਾਂਗਾ ਔਰ ਕੋਸ਼ਿਸ਼ ਕਰਾਂਗਾ, ਆਪਣਾ 100% ਦਿਆਂਗਾ ਕਿ ਪੇਸ਼ੈਂਟ ਜਿਹੜੀ ਲੱਤ ਬਚ ਜਾਏ। ਤੋ ਉਹਨਾਂ ਨੇ ਬੜੀ ਮਿਹਨਤ ਕਰਕੇ ਦੋ ਤਿੰਨ ਵਾਰ ਉਹਨਾਂ ਨਾਲ ਸਰਦਾਰ ਜਸਵਿੰਦਰ ਸਿੰਘ ਜੀ, ਸਾਡੇ ਬਖਸ਼ੀ ਜੀ ਇੱਥੇ ਜੋ ਥੀਏਟਰ ਦੇ ਅੰਦਰ ਨੇ, ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਸ ਮਿਹਨਤ ਦਾ ਨਤੀਜਾ ਇਹ ਨਿਕਲਿਆ ਕਿ ਜਿਹੜੀ ਉਹਨਾਂ ਦੀ ਲੱਤ ਸੀ ਉਹ ਕੱਟਣ ਤੋਂ ਬਚ ਗਈ। ਅੱਜ ਉਹ ਪੇਸ਼ੈਂਟ ਆਪ ਚੱਲ ਕੇ ਇੱਥੇ ਆਇਆ ਹੈ, ਜਿੱਥੇ ਸਾਨੂੰ ਵੀ ਖੁਸ਼ੀ ਹੈ। ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਉੱਥੇ ਸਾਡੇ ਡਾਕਟਰ kanav Padha ਜੋ ਆਰਥੋ ਦੇ ਸਪੈਸ਼ਲਿਸਟ ਨੇ ਗਾਂਧੀਨਗਰ ਹਸਪਤਾਲ ਦੇ ਵਿੱਚ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤੁਸੀਂ ਆਪ ਸੰਪਰਕ ਕਰ ਸਕਦੇ ਹੋ ਔਰ ਕੋਈ ਬਹੁਤ ਜ਼ਿਆਦਾ ਖਰਚਾ ਨਹੀਂ ਹੋਇਆ, ਵਿਦਆਊਟ ਐਕਸਪੈਂਡੀਚਰ ਉਹਨਾਂ ਦਾ ਜਿਹੜਾ ਇਹ ਸਾਰਾ ਇਲਾਜ ਚੱਲਿਆ ਇੱਥੇ। ਅੱਜ ਉਹ ਠੀਕ ਨੇ। ਮੈਂ ਆਪਣੇ ਵੱਲੋਂ ਡਾਕਟਰ kanav Padha ਦਾ ਧੰਨਵਾਦ ਕਰਦਾ ਹਾਂ ਅਤੇ ਨਾਲ ਉਹਨਾਂ ਦੀ ਜਿਹੜੀ ਟੀਮ, ਜਸਵਿੰਦਰ ਸਿੰਘ, ਬਖਸ਼ੀ ਜੀ ਅਤੇ ਬਾਕੀ ਵੀ ਹਸਪਤਾਲ ਦੇ ਵਿੱਚ ਜਿਹੜੀ ਟੀਮ ਹੈ, ਜਿਹਦੇ ਡਾਕਟਰ ਸੋਹੇਲ ਬਸ਼ੀਰ ਨੇ, ਡਾਕਟਰ ਲਾਹੌਰੀ ਨੇ, ਡਾਕਟਰ ਗਗਨ ਬਾਲੀ ਨੇ, ENT ਦੇ ਡਾਕਟਰ ਨੇ, ਹੋਰ ਸਾਰੀ ਟੀਮ ਬੜੀ ਕੋਆਪਰੇਟਿਵ ਟੀਮ ਹੈ। ਇੱਥੇ ਦੀਆਂ ਸਟਾਫ ਨਰਸਿਸ ਨੇ, ਸਾਰਿਆਂ ਨੇ ਬਹੁਤ ਅੱਛੇ ਢੰਗ ਦੇ ਨਾਲ ਇੱਥੇ ਸਾਡੇ ਨਾਲ ਕੋਆਪਰੇਟ ਕੀਤਾ। ਫਰੈਂਡਲੀ ਹੈ ਪੂਰਾ ਸਟਾਫ ਔਰ ਮਨ ਖੁਸ਼ ਹੁੰਦਾ ਹੈ ਜਦੋਂ ਬਾਹਰ ਤੋਂ ਪੇਸ਼ੈਂਟ ਆਉਂਦਾ, ਇੱਥੇ ਇਲਾਜ ਕਰਾਉਂਦਾ ਹੈ, ਤਾਂ ਸਮਝਦਾ ਕਿ ਮੇਰਾ ਬਿਹਤਰ ਇਲਾਜ ਹੋਇਆ ਹੈ। ਤਾਂ ਮੈਂ ਇੱਕ ਵਾਰ ਫਿਰ ਇਹ ਪੂਰੀ ਟੀਮ ਦਾ, ਡਾਕਟਰ ਸਾਹਿਬ ਦਾ ਔਰ ਵਿਸ਼ੇਸ਼ ਤੌਰ ਤੇ ਆਪਣੇ ਕਮਿਸ਼ਨਰ ਸੈਕਟਰੀ ਹੈਲਥ ਦਾ, ਉਸ ਤੋਂ ਬਾਅਦ ਡਾਇਰੈਕਟਰ ਹੈਲਥ ਸਰਵਿਸਿਜ਼ Jammu, ਮੈਡੀਕਲ ਸੁਪਰਡੈਂਟ ਗਾਂਧੀ ਨਗਰ, ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਬਹੁਤ ਅੱਛੀ ਟੀਮ ਇੱਥੇ ਡਿਸਟ੍ਰਿਕਟ ਹਸਪੀਟਲ ਗਾਂਧੀ ਨਗਰ ਵਿੱਚ ਰੱਖੀ ਹੋਈ ਹੈ ਔਰ ਉਹਨਾਂ ਦੀ ਟੀਮ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਪ੍ਰਫੁੱਲਤ ਸਿੰਘ ਜੀ। ਔਰ ਤੁਸੀਂ ਦੇਖ ਸਕਦੇ ਹੋ ਬਾਕੀ ਵੀ ਮੀਡੀਆ ਦੇ ਵੀਰ ਆਏ ਹੋਏ ਨੇ ਔਰ ਜੋ ਡਾਕਟਰਸ ਦਾ ਐਕਸਪੀਰੀਅੰਸ ਹੈ, ਡਾਕਟਰ ਦੀ ਗੱਲਬਾਤ ਹੈ, ਤੁਹਾਡੇ ਤੱਕ ਪਹੁੰਚਾ ਰਹੇ ਹਨ। ਤੁਸੀਂ ਵੀ ਆਪਣੇ ਕਮੈਂਟਸ ਰਾਹੀਂ ਜ਼ਰੂਰ ਆਪਣੇ ਸੁਝਾਅ ਦਿਓ, ਤੁਹਾਡਾ ਕੀ ਕਹਿਣਾ ਹੈ ਜੋ ਇਹਨਾਂ ਦਾ ਟ੍ਰੀਟਮੈਂਟ ਹੋਇਆ ਹੈ, ਜੋ ਇਹਨਾਂ ਨੇ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਮੇਰਾ ਜੋ ਇਲਾਜ ਇੱਥੇ ਹੋਇਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਲੋਕ ਇਹਦਾ ਲਾਹਾ ਲੈ ਸਕਣ, ਕਿਉਂਕਿ ਇਹਨਾਂ ਨੇ ਦੱਸਿਆ ਕਿ ਮੇਰਾ ਆਯੁਸ਼ਮਾਨ ਤੇ ਮੇਰਾ ਟ੍ਰੀਟਮੈਂਟ ਹੋਇਆ, ਮੇਰੀ ਲੱਤ ਕੱਟੀ ਜਾਣੀ ਸੀ, ਪਰ ਇਹ ਡਾਕਟਰ ਸਾਹਿਬ ਨੇ, ਗੁਰੂ ਸਾਹਿਬ ਨੇ ਹੱਥ ਰੱਖ ਕੇ ਮੈਨੂੰ ਬਚਾਇਆ ਤਾਂ ਕਿ ਮੈਂ ਅੱਜ ਆਪਣੇ ਦੋਨੋਂ ਪੈਰਾਂ ਤੇ ਖੜਾ ਹੋ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ